ਜਲੰਧਰ ਦੇ ਬਾਬੂ ਲਾਭ ਸਿੰਘ ਨਗਰ 'ਚ ਇੱਕ ਘਰ 'ਚ ਕਈ ਮਹੀਨਿਆਂ ਤੋਂ ਰਹਿ ਰਹੀ ਇੱਕ ਔਰਤ ਵੱਲੋਂ ਨਾਜਾਇਜ਼ ਤੌਰ ਤੇ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ, ਜਿਸ ਦੀ ਮੁਹੱਲਾ ਵਾਸੀਆਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇੱਕ ਵਿਅਕਤੀ ਨੂੰ ਰੰਗੇ ਹੱਥੀਂ ਕਾਬੂ ਕੀਤਾ।
ਮਹੱਲੇ ਵਾਲੇ ਕਈ ਵਾਰੀ ਗਏ ਨੇ ਰੋਣ ਪਿੱਟਣ ਨੇ ਨਾਲ, ਬਾਬਾ ਖੇਲ ਬਸਤੀ ਗਏ ਆ, ਕਈ ਵਾਰੀ ਇਹਨੇ ਮਾਫੀ ਮੰਗ ਲਈ ਹੈ।
ਅੱਗੇ ਦੀਦੀ, ਉਹ ਵੀ ਦੱਸੋ ਮੁੰਡੇ ਮੁੰਡਾ ਕੇ ਕੁੱਟਿਆ ਸੀਗਾ।
ਮੁੰਡਾ ਕੁੱਟਿਆ, ਗਲੀ ਗਲੀ ਦਾ ਦੋਤਰਾ ਸੀ, ਉਹਨੂੰ ਅੰਦਰ ਵਾੜੀ ਰੱਖਿਆ, ਉਹਨੂੰ ਅਸੀਂ ਕੁੱਟਿਆ ਸਾਰੇ ਨਾਲ ਰਲ ਕੇ, ਉਹਦੇ ਕੋਲ ਜਾਨ ਛਡਵਾਈ ਇਹਦੀ।
ਨਹੀਂ, ਤੁਸੀਂ ਕਹਿ ਰਹੇ ਪੁਲਿਸ ਵਾਲੇ ਆਉਂਦੇ, ਪੁਲਿਸ ਵਾਲੇ ਕੰਪਲੇਂਟ ਦੇ ਤੇ ਦੌਰਾਨ ਆਉਂਦੇ ਕਿ ਉੱਦਾਂ ਆਉਂਦੇ?
ਉਹ ਕੰਪਲੇਂਟ ਦੇ ਹੀ ਆਉਂਦੇ, ਫਿਰ ਰਾਜੀਨਾਮਾ ਕਰਕੇ ਚੱਲ ਜਾਂਦੇ।
ਪੁਲਿਸ ਨੇ ਵਿਅਕਤੀ ਨੂੰ ਹਿਰਾਸਤ 'ਚ ਲੈ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਉਹ ਆਪਣੇ ਘਰ ਕੋਈ ਪ- ਬ- ਬ- ਆਪਣੇ ਬੇਗਾਨੇ ਮਰਦ ਮਿਲਾ ਕੇ ਗਲਤ ਕੰਮ ਕਰਦੀ ਹੈ ਜੀ, ਜਿਸ ਤੇ ਰੇਡ ਕੀਤਾ ਸੀਗਾ ਤੇ ਸਾਨੂੰ ਇੱਥੇ ਇੱਕ ਲੜਕਾ ਮਿਲਿਆ ਜੀ, ਬਲ- ਆਪਣੇ ਪਰਵਿੰਦਰ ਸਿੰਘ, ਜੋ ਕਿ ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ, ਤੇ ਕਹਿੰਦੇ ਇਹ ਕਹਿੰਦਾ ਮੇਰੀ ਮੰਗਣੀ ਹੋਈ ਆ ਮੀਰਾਂ ਦੇ ਨਾਲ। ਤੇ ਹੁਣ ਸਵੇਰੇ ਵੇਖਾਂਗੇ ਵੀ ਇਹਦੇ ਫਿਰ ਇਹਦਾ ਪ੍ਰੂਫ ਵੇਖਾਂਗੇ ਵੀ ਇਹ ਮੰਗਣੀ ਹੋਏ ਵਾਕਿਆ ਕਿ ਝੂਠ ਬੋਲਦਾ ਜੀ।
ਸਰ, ਮਹੱਲੇ ਵਾਲੇ ਦਾ ਕਹਿਣਾ ਪਿਛਲੇ ਛੇ ਮਹੀਨੇ ਤੋਂ ਇਹ ਕੰਮ ਚੱਲ ਰਿਹਾ ਜੀ।
ਇਸ ਬਾਰੇ ਮੈਨੂੰ ਇਸ ਬਾਰੇ ਪਹਿਲਾਂ ਨਹੀਂ ਪਤਾ, ਮੈਂ ਤਾਂ ਅੱਜ ਹੀ ਅੱਜ ਹੀ ਆਇਆ ਇਸ ਬਾਰੇ।
ਸਰ, ਕੀ ਕਾਰਵਾਈ ਕਰ ਰਹੇ?
ਹੁਣ ਕਾਰਵਾਈ ਸਵੇਰੇ ਤਸਦੀਕ ਕਰਾਂਗੇ ਵੀ ਵਾਕਿਆ ਇਹਨਾਂ ਦੀ ਮੰਗਣੀ ਹੋਈ ਆ ਜਾਂ ਨਹੀਂ ਹੋਈ। ਫਿਰ ਜੋ ਜੇ ਨਹੀਂ ਮੰਗਣੀ ਹੋਈ ਤਾਂ ਫਿਰ ਉਹਨਾਂ ਦੇ ਖਿਲਾਫ ਜੋ ਵੀ।
ਪਿਛਲੇ ਇੱਕ ਮਹੀਨੇ ਦੌਰਾਨ ਪੰਜਾਬ ਪੁਲਿਸ ਨੇ ਦੇਹ ਵਪਾਰ ਦਾ ਧੰਦਾ ਕਰਨ ਵਾਲੇ ਕਰੀਬ ਛੇ ਅੱਡਿਆਂ ਦਾ ਪਰਦਾਫਾਸ਼ ਕੀਤਾ ਹੈ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।